ਤੇ ਜਿੱਥੇ ਗਿਆਨੀ ਮੱਲ ਸਿੰਘ ਰੋਂਦਾ ਰਿਹਾ ਤੇ ਉੱਥੇ ਭੁੱਬਾ ਮਾਰ ਮਾਰ ਕਹਿੰਦੇ ਸੁਖਬੀਰ ਬਾਦਲ ਵੀ ਰੋਇਆ। ਤੁਹਾਨੂੰ ਇਹ ਵੱਡੀ ਹੈਰਾਨੀ ਲੱਗੂਗੀ ਕਿ ਭੁੱਬਾ ਮਾਰ ਮਾਰ ਕੇ ਸੁਖਬੀਰ ਬਾਦਲ ਉਸ ਦਿਨ ਰੋਇਆ ਅੰਦਰ ਵੜ ਕੇ। ਕਹਿੰਦਾ ਸਾਨੂੰ ਕੌਮ ਨੇ ਮਾਫ ਨਹੀਂ ਕਰਨਾ, ਕਹਿੰਦਾ ਗਲਤੀ ਸਾਥੋਂ ਵੀ ਹੋ ਗਈ। ਕਹਿੰਦਾ ਗਿਆਨੀ ਜੀ, ਕਹਿੰਦਾ ਅਸੀਂ ਤਾਂ ਤੁਹਾਡੇ ਤੋਂ ਜਿਹੜੀ ਕਰਵਾਈ ਕਰਵਾਈ ਆ ਤੇ ਉਹ ਦਿਨ ਜਿਹੜਾ ਦੂਰ ਆ, ਅੱਜ ਤੱਕ ਜਿਹੜਾ ਉਹ ਗਿਆਨੀ ਸਦਮੇ ਦੇ ਨਾਲ ਜਿਹੜਾ ਇਹਨਾਂ ਪਿਓ ਪੁੱਤਾਂ ਦੀ ਜੋੜੀ ਕਰਕੇ ਉਹ ਜਹਾਨ ਤੋਂ ਚਲਿਆ ਗਿਆ। ਜਿਹੜੇ ਬੰਦੇ ਨੇ, ਜਿਹੜੇ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੋਵੇ ਤੇ ਕਰਵਾਈ ਹੋਵੇ, ਜਿਹੜਾ ਬਲਾਤਕਾਰੀ ਹੋਵੇ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਜਿਸ ਨੇ ਸਵਾਕ ਪਹਿਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮੈਂ ਇੱਕ ਅਜਿਹਾ ਸੱਚ ਸੁਣਾਉਣਾ ਕਿ ਜਿਸ ਬੰਦੇ ਨੇ ਪਾਪ ਕੀਤੇ ਹੋਣ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਚਾਹੇ ਉਹ ਬੰਦੇ ਨੇ ਕਿੱਡੀ ਵੱਡੀ ਸੱਤਾ ਭੋਗੀ ਹੋਵੇ, ਚਾਹੇ ਆਪਾਂ ਲਾ ਲਈਏ ਕਿ ਔਰੰਗਜ਼ੇਬ ਤੋਂ ਲੈ ਕੇ ਅਬਦਾਲੀ ਤੋਂ ਲੈ ਕੇ ਮੱਸਾ ਰੰਗੜ, ਜਹਾਨ ਖਾਂ, ਜਿੰਨੇ ਜਿੰਨੇ ਤੇ ਦੁਸ਼ਮਣ ਆਏ ਨੇ ਤੇ ਸਿੰਘਾਂ ਦੀਆਂ ਜਿਹੜੀਆਂ ਘੋੜੇ ਦੀਆਂ ਆਵਾਜ਼ਾਂ ਨੇ, ਉਹਨਾਂ ਦੀਆਂ ਜਿਹੜੀਆਂ ਹਿੱਕਾਂ ਉੱਤੇ ਚੜ੍ਹ ਕੇ ਜਿਹੜੇ ਘੋੜੇ ਗੂੰਜ ਰਹੇ ਨੇ, ਇਹ ਇੱਕ ਇਤਿਹਾਸ ਗਵਾਹ ਗਾ। ਪਾਪੀ ਜਿਹੜਾ ਪਾਪ ਤਾਂ ਕਰ ਬੈਠਦਾ ਗਾ, ਪਰ ਉਹਦਾ ਪਛਤਾਵਾ ਉਹਨੂੰ ਸਾਰੀ ਜ਼ਿੰਦਗੀ ਰਹਿੰਦਾ ਗਾ। ਆਪਾਂ ਨੂੰ ਲੱਗਦਾ ਗਾ ਕਈ ਵਾਰੀ ਕਿ ਯਾਰ ਇਹਨੂੰ ਕੋਈ ਫਰਕ ਨਹੀਂ ਪਿਆ ਹੋਣਾ, ਪਰ ਕਈ ਵਾਰੀ ਬੰਦਾ ਜਿਹੜਾ ਸਮਾਜ ਦੇ ਵਿੱਚ ਵਿਚਰਦਾ ਤਾਂ ਇਹ ਲੱਗਦਾ ਕਿ ਇਸ ਬੰਦੇ ਉੱਤੇ ਯਾਰ ਕੋਈ ਜਿਹੜਾ ਗਾ ਗਿਲਾ ਸ਼ਿਕਵਾ ਦੁਨੀਆ ਦਾ ਜਾਂ ਕੋਈ ਵੀ ਨਹੀਂ, ਡਰ ਭਉ ਨਹੀਂ। ਤੇ ਪਰ ਕਈ ਵਾਰੀ ਬੰਦਾ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕੁਦਰਤ ਵੱਲੋਂ ਕਿ ਉਹ ਬੰਦਾ ਪਛਤਾਉਂਦਾ ਸਾਰੀ ਜ਼ਿੰਦਗੀ ਆ। ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ। ਮੈਨੂੰ ਜਿਹੜੇ ਕੱਲ੍ਹ ਇੱਕ ਸੱਜਣ ਨੇ ਜ਼ਰੂਰੀ ਗੱਲ ਦੱਸੀ, ਪਰਮਾਤਮਾ ਕਰੇ ਹੋ ਸਕੇ ਬਿਲਕੁਲ ਸੱਚ ਹੋਵੇ। ਚਲੋ ਜਿੰਨਾ ਕੁ ਸੱਚ ਮੈਨੂੰ ਮਿਲਿਆ ਓਨਾ ਕੁ ਮੈਂ ਤੁਹਾਡੇ ਸਾਹਮਣੇ ਦੱਸ ਰਿਹਾ। ਜਦੋਂ ਕਹਿੰਦੇ ਸੌਦਾ ਸਾਧ ਬਲਾਤਕਾਰੀ ਰਾਮ ਰਹੀਮ ਨੂੰ ਜਿਹੜਾ ਇੱਕ ਚਿੱਟ ਦਿੱਤੀ ਸੀ ਬਾਦਲ ਪਰਿਵਾਰ ਨੇ, ਜਥੇਦਾਰਾਂ ਨੇ, ਤੇ ਪੰਜੇ ਜਥੇਦਾਰਾਂ ਨੂੰ ਜਿਹੜਾ ਗਿਆਨੀ ਮੱਲ ਸਿੰਘ ਹੋ ਗਿਆ, ਗਿਆਨੀ ਗੁਰਬਚਨ ਸਿੰਘ ਤੇ ਸ਼ਾਇਦ ਗੁਰਮੁਖ ਸਿੰਘ ਸੀ ਵੀ ਉਹਦੇ ਵਿੱਚ, ਤਰਲੋਚਨ ਸਿੰਘ, ਜਿੰਨੇ ਵੀ ਜਥੇਦਾਰ ਸੀ ਉਸ ਟਾਈਮ ਦੇ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਪਿਓ ਪੁੱਤਾਂ ਨੇ ਜਿਹੜਾ ਬੁਲਾਇਆ ਗਿਆ।
ਮਾਫੀ ਦੇਣ ਦੇ ਤੇ ਸਿੱਧੀ ਗੱਲ ਕਹੀ ਗਈ ਕਿ ਇਹਨੂੰ ਸਾਧ ਨੂੰ ਮਾਫੀ ਦਿੱਤੀ ਜਾਵੇ, ਤਾਂ ਉਸ ਨੂੰ ਜਿਹੜੀ ਮਾਫੀ ਦਿੱਤੀ ਗਈ ਆ। ਉਸ ਤੋਂ ਬਾਅਦ ਜਿਹੜਾ ਆਪਾਂ ਧਾਰਮਿਕ ਜਿਹੜੀ ਸੰਸਥਾ ਆਪਣੀ ਸੁਪਰੀਮ ਕੋਰਟ ਸਭ ਤੋਂ ਉੱਚਮ ਮੰਨਦੇ ਆਪਾਂ, ਗੱਲ ਧਿਆਨ ਨਾਲ ਸੁਣਿਓ ਇੱਥੇ ਥੋੜ੍ਹਾ ਜਿਹਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਉੱਥੇ ਸਿਰ ਸਿੱਖ ਕੌਮ ਦਾ ਨੀਵਾਂ ਦਿਖਾ ਦਿੱਤਾ ਬਾਦਲ ਪਰਿਵਾਰ ਨੇ, ਬਾਦਲ ਨੇ ਤੇ ਸੁਖਬੀਰ ਬਾਦਲ ਨੇ। ਦੋਨੇ ਪਿਓ ਪੁੱਤਾਂ ਨੇ ਸਿੱਖ ਕੌਮ ਦਾ ਸਿਰ ਨੀਵਾਂ ਕਰ ਦਿੱਤਾ। ਸਿੱਖ ਕੌਮ ਨੂੰ ਲੱਭਣ ਨੂੰ ਥਿਆ ਨਹੀਂ ਲੱਭਦੀ ਕਿ ਇਹਨਾਂ ਗੱਦਾਰਾਂ ਪਾਪੀਆਂ ਨੇ ਕੀ ਕਰ ਦਿੱਤਾ। ਬੜਾ ਸਿੱਖਾਂ ਦੇ ਅੰਦਰ ਜਿਹੜਾ ਰੋਸ ਪੈਦਾ ਹੋਇਆ। ਹੋਣਾ ਇੱਕ ਸੁਭਾਵਿਕ ਸੀ, ਜਿਹੜੇ ਬੰਦੇ ਨੇ, ਜਿਹੜੇ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੋਵੇ ਤੇ ਕਰਵਾਈ ਹੋਵੇ, ਜਿਹੜਾ ਬਲਾਤਕਾਰੀ ਹੋਵੇ, ਜਿਹੜਾ ਗੁਰੂ ਗੋਬਿੰਦ ਸਿੰਘ ਦਾ ਜਿਸ ਨੇ ਸਵਾਕ ਪਹਿਨੀ ਹੋਵੇ, ਸ੍ਰੀ ਗੁਰੂ ਗੋਬਿੰਦ ਸਿੰਘ ਵਰਗਾ ਬਣਨ ਦਾ ਜਿਹਨੇ ਇੱਛਾ ਕੀਤੀ ਹੋਵੇ ਕਿ ਮੈਂ ਉਹਦੀ ਤਰ੍ਹਾਂ ਕਲੰਗੀ ਲਾ ਲੂੰਗਾ, ਜਿਹੜਾ ਪੋਸ਼ਾਕ ਪਾ ਲੂੰਗਾ, ਤੇ ਦਿੱਤੀ ਵੀ ਹੈ ਜਿਹੜੀ ਬਾਦਲ ਨੇ। ਤੇ ਫੜਾ ਕੇ ਵੀ ਕੌਣ ਆਇਆ? ਚੰਦੂ ਮਾਜਰਾ। ਇਹ ਆਪ ਕਹਿੰਦਾ ਰਿਹਾ। ਤੇ ਉਹ ਬੰਦੇ ਨੇ ਜਿਹੜਾ ਸਲਾਬਤਪੁਰ ਦੀ ਧਰਤੀ ਤੇ ਜਾ ਕੇ ਉੱਥੇ ਇਹਨੇ ਸਵਾਂਗ ਰਚਿਆ, ਡਰਾਮਾ ਕੀਤਾ ਪੂਰਾ, ਤੇ ਪਾਪੀ ਦਾ ਜਿਹੜਾ ਫਿਰ ਉਸ ਦਿਨ ਤੋਂ ਜਿਹੜੇ ਉਹਦੇ ਪਾਪ ਦਾ ਘੜਾ ਫੁੱਟਣ ਲੱਗ ਪਿਆ। ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ। ਮੈਂ ਗੱਲ ਲੰਬੀ ਨਹੀਂ ਕਰਦਾ, ਗੱਲ ਨਿਬੇੜਨਾ ਜਲਦੀ ਚਾਹੁੰਦਾ ਕਿ ਇਹਦੇ ਵਿੱਚ ਆਖਰ ਵਿੱਚ ਇਹਦੇ ਹੋਇਆ ਕੀ ਆ। ਇੱਕ ਗੱਲ ਹੁਣ ਤੁਸੀਂ ਯਾਦ ਰੱਖਿਓ, ਧਿਆਨ ਦੇ ਨਾਲ ਸੁਣਿਓ। ਗਿਆਨੀ ਮੱਲ ਸਿੰਘ ਇਸ ਦੁਨੀਆ ਉੱਤੋਂ ਤੁਰ ਗਿਆ। ਗਿਆਨੀ ਮੱਲ ਸਿੰਘ ਇਸ ਸਦਮਾ ਲੈ ਕੇ ਤੁਰ ਗਿਆ। ਕਹਿੰਦੇ ਮੈਥੋਂ ਇਹ ਜਿਹੜੇ ਦਸਤਖਤ ਨੇ, ਇਹਨਾਂ ਨੇ ਬਾਦਲ ਪਿਓ ਪੁੱਤ ਨੇ ਜਿਹੜੇ ਕਿ ਕਰਵਾ ਤਾਂ ਲਏ, ਪਰ ਉਹਦੇ ਅੰਦਰ ਇੱਕ ਦਰਦ ਸੀ ਸਿੱਖ ਕੌਮ ਪ੍ਰਤੀ। ਅੱਜ ਲੋਕ ਮੈਨੂੰ ਨਹੀਂ ਪਤਾ ਕਿ ਉਹਨੂੰ ਗਿਆਨੀ ਨੂੰ ਕਿਸ ਨਿਗਾਹ ਨਾਲ ਦੇਖਦੇ ਆ ਜਾਂ ਨਹੀਂ ਦੇਖਦੇ। ਫਿਰ ਕਹਿੰਦੇ ਜਦੋਂ ਬਿਮਾਰ ਹੋ ਗਿਆ, ਸੁਖਬੀਰ ਬਾਦਲ ਗਿਆ ਤੇ ਇੱਕ ਜਣਾ ਹੋਰ ਸੀ, ਤਿੰਨ ਜਣੇ ਕਮਰੇ ਦੇ ਵਿੱਚ ਹੋਏ, ਤੇ ਜਿੱਥੇ ਗਿਆਨੀ ਮੱਲ ਸਿੰਘ ਰੋਂਦਾ ਰਿਹਾ ਤੇ ਉੱਥੇ ਭੁੱਬਾ ਮਾਰ ਮਾਰ ਕਹਿੰਦੇ ਸੁਖਬੀਰ ਬਾਦਲ ਵੀ ਰੋਇਆ।
ਤੁਹਾਨੂੰ ਇਹ ਵੱਡੀ ਹੈਰਾਨੀ ਲੱਗੂਗੀ ਕਿ ਭੁੱਬਾਂ ਮਾਰ-ਮਾਰ ਕੇ ਸੁਖਬੀਰ ਬਾਦਲ ਉਸ ਦਿਨ ਰੋਇਆ ਅੰਦਰ ਵੜ ਕੇ, ਕਹਿੰਦਾ ਸਾਨੂੰ ਕੌਮ ਨੇ ਮਾਫ ਨਹੀਂ ਕਰਨਾ, ਕਹਿੰਦਾ ਗਲਤੀ ਸਾਥੋਂ ਵੀ ਹੋ ਗਈ। ਕਹਿੰਦਾ ਗਿਆਨੀ ਜੀ, ਕਹਿੰਦਾ ਅਸੀਂ ਤਾਂ ਤੁਹਾਡੇ ਤੋਂ ਜਿਹੜੀ ਕਰਵਾਈ ਕਰਵਾਈ ਆ, ਤੇ ਉਹ ਦਿਨ ਜਿਹੜਾ ਦੂਰ ਆ, ਅੱਜ ਤੱਕ ਜਿਹੜਾ ਉਹ ਗਿਆਨੀ ਸਾਧਵੇਂ ਦੇ ਨਾਲ ਜਿਹੜਾ ਇਹਨਾਂ ਪਿਓ ਪੁੱਤਾਂ ਦੀ ਜੋੜੀ ਕਰਕੇ ਉਹ ਜਹਾਨ ਤੋਂ ਚਲਿਆ ਗਿਆ। ਇਹ ਗਿਆਨੀ ਗੁਰਮੁਖ ਸਿੰਘ ਨੇ ਤੁਹਾਡੇ ਦੇ ਜਥੇਦਾਰ ਜਿਹੜਾ ਬਣਾਇਆ ਸੀ ਤੁਸੀਂ, ਤੁਹਾਡੇ ਸਾਹਮਣੇ ਸਾਰਾ ਕੁਝ ਉਹਨੇ ਦੱਸ ਦਿੱਤਾ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਗਿਆਨੀ ਗੁਰਮੁਖ ਸਿੰਘ ਦੀਆਂ ਵੀਡੀਓ ਚੱਕ ਕੇ ਦੇਖ ਲਿਓ। ਪਰ ਜਿਹੜਾ ਕਹਿੰਦੇ ਸੁਖਬੀਰ ਬਾਦਲ ਭੁੱਬਾਂ ਮਾਰ ਮਾਰ ਰੋਇਆ ਕਿ ਸਾਨੂੰ ਸਿੱਖ ਕੌਮ ਨੇ ਮਾਫ ਨਹੀਂ ਕਰਨਾ, ਕਿ ਸਿੱਖ ਕੌਮ ਦਾ ਇੱਕ ਇਤਿਹਾਸ ਬੜਾ ਗਾ, ਜਿਹਨੇ ਕਦੇ ਜ਼ੁਲਮ ਕੀਤਾ ਹੋਵੇ, ਪਾਪ ਕੀਤਾ ਹੋਵੇ, ਸਿੱਖ ਕੌਮ ਨੂੰ ਬਖਸ਼ਦੀ ਨਹੀਂ। ਪਰ ਹੋਇਆ ਕੀ, ਕੁਦਰਤ ਦਾ ਇਹੋ ਜਿਹਾ ਕਹਿਰ ਵਰਤਿਆ ਤੇ ਅੱਜ ਬਾਦਲ ਪਰਿਵਾਰ ਖਤਮ ਹੋ ਗਿਆ। ਅੱਜ ਇੱਕ ਸੀਟ ਰਹਿ ਗਈ, ਉਹ ਵੀ ਤੁਸੀਂ ਹੁਣ ਇਹ ਦੱਸੋ ਕਿ ਇਹਨਾਂ ਦਾ ਹਾਲ ਜਿਹੜਾ ਇਸ ਵੇਲੇ, ਉਸ ਤੋਂ ਬਾਅਦ ਪ੍ਰਕਾਸ਼ ਬਾਦਲ ਚਲਿਆ ਗਿਆ। ਸੁਖਬੀਰ ਬਾਦਲ ਦਾ ਜਿਹੜਾ ਸਾਰਾ ਜਿਹੜਾ ਆਪਾਂ ਕਹਿ ਦਈਏ ਇਹਦਾ ਇੱਕ ਵੱਡਾ ਜਿਹੜਾ ਇਹਦੇ ਹੱਥ ਦੇ ਵਿੱਚ ਪਾਵਰ ਸੀ, ਰਾਜੇ ਮਹਾਰਾਜਾ ਵਾਂਗੂ ਇਹਦਾ ਜਿਹੜਾ ਸ਼ਾਸਨ ਉਹ ਜਾਂਦਾ ਰਿਹਾ। ਤੇ ਤਿੰਨ ਸੀਟਾਂ ਆਈਆਂ, ਤਿੰਨ ਤੋਂ ਬਾਅਦ ਇਸ ਵਾਰ 24 ਦੇ ਵਿੱਚ ਇੱਕ ਸੀਟ ਮਿਲੀ ਆ ਤੇ ਉਸ ਤੋਂ ਬਾਅਦ ਵੱਡੀ ਬਗਾਵਤ ਹੋ ਗਈ ਆ ਅਕਾਲੀ ਦਲ ਦੇ ਵਿੱਚ, ਇੱਕ ਧੜਾ ਵੱਖ ਹੋ ਗਿਆ, ਪਰ ਲੋਕ ਉਸ ਨੂੰ ਡਰਾਮਾ ਕਹਿੰਦੇ ਆ। ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਡਰਾਮਾ ਜਾਂ ਕੀ ਆ, ਜੋ ਵੀ ਆ। ਅਕਾਲ ਤਖਤ ਤੇ ਜਾ ਕੇ ਪੇਸ਼ ਤਾਂ ਹੋਇਆ ਸੁਖਬੀਰ ਬਾਦਲ, ਪਰ ਲੋਕਾਂ ਨੇ ਕਹਿਤਾ ਕਿ ਇੱਕ ਡਰਾਮਾ ਕਰਨ ਗਿਆ। ਤੇ ਤੁਹਾਨੂੰ ਇੱਥੇ ਵੱਡੀ ਗੱਲ ਜਿਹੜੀ ਹੈਰਾਨੀ ਵਾਲੀ ਇਹ ਆ ਕਿ ਇਹਨਾਂ ਜਿਹੜੇ ਪੰਜ ਚਾਰ ਬੰਦੇ ਇਹ ਗਏ ਸੀ, ਜਿਨ੍ਹਾਂ ਨੇ ਗੁਨਾਹ, ਜਿਨ੍ਹਾਂ ਨੇ ਪਾਪ ਕੀਤੇ ਨੇ, ਉਹ ਮਾਫੀ ਮੰਗਣ ਗਏ, ਪਰ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਗਲ ਦੇ ਵਿੱਚ ਪਰਨਾ ਪਾ ਕੇ ਅਕਾਲ ਤਖਤ ਦੇ ਜਥੇਦਾਰ ਰਘਬੀਰ ਸਿੰਘ ਦੇ ਮੂਹਰੇ ਖੜ੍ਹਾ ਗਾ ਇਹਨਾਂ ਦੇ ਨਾਲ। ਹੁਣ ਦੱਸੋ, ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੋਵੇ, ਧਾਰਮਿਕ ਆਗੂ ਹੋਵੇ, ਹੁਣ ਪਤਾ ਇਹ ਲੱਗਦਾ ਵਿੱਚੋਂ ਕਿ ਉਹਨੇ ਵੀ ਕਿਹੜੇ ਪਾਪ ਕੀਤੇ ਨੇ, ਦੱਸੋ।
ਦੇਖਣ ਵਿੱਚ ਤਾਂ ਆਇਆ ਨਹੀਂ, ਪਰ ਜਿਸ ਤਰ੍ਹਾਂ ਉਹ ਇਹਨਾਂ ਨਾਲ ਖੜ੍ਹਾ ਗਾ ਪੰਜਾਂ ਦੇ, ਤੇ ਇਹਦਾ ਮਤਲਬ ਕਿ ਹਰਜਿੰਦਰ ਸਿੰਘ ਧਾਮੀ ਨੇ ਵੀ ਕੋਈ ਪਾਪ ਕੀਤਾ ਜ਼ਰੂਰ ਹੋਊਗਾ। ਤੇ ਉਹਦਾ ਕੀ ਲੈਣ ਦੇਣ ਸੀ ਇਹਨਾਂ ਦੇ ਨਾਲ ਖੜ੍ਹਨ ਦਾ? ਜੇ ਉਹਨੇ ਪਾਪ ਕੀਤੇ ਨੇ, ਉਹਨੇ ਗੁਨਾਹ ਕੀਤੇ ਹੋਣਗੇ, ਤਾਂ ਜਾ ਕੇ ਉਹਨਾਂ ਦੇ ਮੂਹਰੇ ਇਹ ਖੜ੍ਹਾ ਗਾ ਬਰਾਬਰ। ਹੁਣ ਪੰਜ ਸਿੰਘ ਸਾਹਿਬਾਨ ਜਿੱਦੇ ਮੀਟਿੰਗ ਹੋਊਗੀ, ਉਹਦੇ ਸੁਖਬੀਰ ਬਾਦਲ ਤੇ ਇਹਦਾ ਲਾਣਾ ਵਾਣਾ ਫੇਰ ਆਵੇਗਾ ਤੇ ਉਹਦੇ ਹਰਜਿੰਦਰ ਸਿੰਘ ਧਾਮੀ ਦੇਖਦੇ ਆ। ਹੁਣ ਪਾਪ ਤਾਂ ਉਹਨੇ ਕਬੂਲ ਲਿਆ ਕਿ ਮੈਥੋਂ ਜ਼ੁਲਮ ਜਾਂ ਕੋਈ ਪਾਪ ਹੋਇਆ, ਤੇ ਤਾਂ ਹੀ ਜਾ ਕੇ ਧਿਰ ਬਣ ਕੇ ਇਹਨਾਂ ਦੇ ਬਰਾਬਰ ਖੜ੍ਹਾ। ਤੇ ਨਹੀਂ, ਇੱਕ ਸੰਸਥਾ ਦਾ ਜਿਹੜਾ ਧਾਰਮਿਕ ਸੰਸਥਾ ਗੀ, ਉਹਦੇ ਦੁਆਰੇ ਮੈਂਬਰਾਂ ਦੁਆਰਾ ਜਿਹੜਾ ਚੁਣਿਆ ਜਾਣ ਵਾਲਾ ਪ੍ਰਧਾਨ ਹੋਵੇ ਤੇ ਉਹ ਪਾਪੀਆਂ ਦੇ ਨਾਲ ਖੜ੍ਹਾ ਹੋਵੇ ਜਿਨ੍ਹਾਂ ਨੇ ਪਾਪ ਕੀਤੇ ਨੇ, ਜਿਹੜੇ ਪਾਪ ਬਖਸ਼ਾਉਣ ਲਈ ਅਕਾਲ ਤਖਤ ਦੇ ਜਥੇਦਾਰ ਮੂਹਰੇ ਇੱਕ ਬੰਦ ਲਿਫਾਫਾ ਦੇ ਕੇ ਗਏ ਨੇ। ਹੋ ਸਕਦਾ ਕਿ ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਾ ਨਾਂ ਵੀ ਹੋਵੇ। ਇਹ ਸਭ ਤੋਂ ਵੱਡੀ ਖਬਰ ਆ, ਸਭ ਤੋਂ ਅਹਿਮ ਗੱਲ ਆ, ਇਹ ਨੋਟ ਕਰਨ ਵਾਲੀ ਗੱਲ ਆ। ਤੇ ਕੋਈ ਐਵੇਂ ਨਹੀਂ ਵਗ ਗਿਆ। ਇਹਨਾਂ ਦੇ ਜਿਹੜੇ ਪਾਪ ਨੇ, ਇਹ ਜਿਹੜੇ ਇੱਕ ਬੈਠੇ ਨੇ ਨਾ, ਇਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਚੋਹਰਾ ਮੋਹਰਾ ਜਿਹੜਾ ਆਪਾਂ ਕਹਿ ਦਈਏ, ਕਿਸੇ ਲਿਬਾਸ ਤੋਂ ਦੇਖ ਕੇ, ਚਿੱਟੇ ਕੱਪੜਿਆਂ ਤੋਂ ਦੇਖ ਕੇ, ਪੱਗ ਤੋਂ ਜੱਜਮੈਂਟ ਕਰ ਲੈਣੀ, ਲੀਲੀ ਪੱਗ ਬੰਨ੍ਹ ਲਈ ਨੇ, ਫਲਾਨੇ ਰੰਗ ਦੀ ਪੱਗ ਬੰਨ੍ਹ ਲਈ ਨੇ, ਪੀਲੀ ਪੱਗ ਬੰਨ੍ਹ ਲਈ। ਦਸਤਾਰ ਨੂੰ ਦੇਖ ਕੇ ਜੱਜਮੈਂਟ ਨਹੀਂ ਕਰਨਾ, ਕੱਪੜੇ ਨੂੰ ਦੇਖ ਕੇ ਜੱਜਮੈਂਟ ਨਹੀਂ ਕਰਨਾ। ਉਹਦੇ ਕਾਰਨਾਮੇ ਦੇਖੋ ਤੁਸੀਂ, ਉਹ ਬੰਦਿਆਂ ਦੀ ਬੋਲੀ ਦੇਖੋ, ਉਹ ਬੰਦਿਆਂ ਦੇ ਬੋਲ ਤੋਂ ਪਤਾ ਲੱਗੂਗਾ। ਧਾਰਮਿਕ ਸਥਾਨ ਹੋਵੇ, ਬੁੱਧੀਜੀਵੀ ਮੂਹਰੇ ਬੈਠੇ ਹੋਣ, ਸਿੱਖ ਕੌਮ ਦੇ ਨੁਮਾਇੰਦੇ ਹੋਣ, ਚੜ੍ਹਦੀ ਕਲਾ ਵਾਲੇ ਸੂਰਮੇ ਹੋਣ, ਜਿਹਨੇ ਪਾਪ ਕੀਤੇ ਆ ਉੱਥੇ ਉਹਦੀ ਜ਼ਬਾਨ ਨਹੀਂ ਖੁੱਲ੍ਹਦੀ ਉੱਥੇ ਉਹਦੀ। ਇਹ ਪਾਪਾਂ ਦਾ ਘੜਾ ਜਿਹੜਾ ਇਹਨਾਂ ਦਾ ਪਾਪਾਂ ਦਾ ਉਹ ਭਰ ਚੁੱਕਿਆ, ਫੁੱਟ ਵੀ ਚੁੱਕਿਆ ਤੇ ਹੁਣ ਜਿਹੜਾ ਤਹਿਸ ਨਹਿਸ ਹੋਣ ਵਾਲਾ ਗਾ ਲਗਭਗ। ਤੇ ਜਿਹੜਾ ਮੈਂ ਤੁਹਾਨੂੰ ਇਹ ਵੱਡੀ ਖਬਰ ਜਿਹੜੀ ਦੱਸੀ ਸੀ ਕਿ ਸੁਖਬੀਰ ਬਾਦਲ, ਮੈਨੂੰ ਇੱਕ ਮਿੱਤਰ ਨੇ ਦੱਸਿਆ ਕਿ ਉਸ ਦਿਨ ਜਿਹੜਾ ਭੁੱਬਾਂ ਮਾਰ ਕੇ ਰੋਇਆ ਅੰਦਰ ਵੜ ਕੇ ਕਿ ਗਲਤੀ ਹੋਈ ਆ। ਗਲਤੀਆਂ ਇਹਨੇ ਉਸ ਦਿਨ ਤੋਂ ਮੰਨ ਲਈਆਂ ਸੀ, ਪਰ ਸਾਡੀ ਕੌਮ ਦਾ ਜਿਹੜਾ ਦੁਖਾਂਤ ਰਿਹਾ ਹੈਗਾ ਕਿ ਜਿਹੜਾ ਫਿਰ ਵੀ ਕਿੰਨਾ ਟਾਈਮ ਜਿਹੜਾ ਸਿੱਖ ਕੌਮ ਉੱਤੇ ਰਾਜ ਕਰਦੇ ਰਹੇ, ਲੋਕ ਉਹਨਾਂ ਨੂੰ ਜਿਤਾਉਂਦੇ ਰਹੇ, ਪਰ ਜਦੋਂ ਇਹਨਾਂ ਦੀ ਕਹਿੰਦੇ ਹੁੰਦੇ ਨਾ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੋ ਜਾਂਦਾ। ਜਿਸ ਦਿਨ ਬੰਦੇ ਦੀ ਜ਼ਮੀਰ ਮਰ ਗਈ, ਅਣਖ ਮਰ ਗਈ, ਬੰਦਾ ਉਸੇ ਦਿਨ ਮਰਿਆ ਸਮਝ ਲਓ। ਬੇਸ਼ੱਕ ਉਹ ਲਾਸ਼ ਤੁਰੀ ਫਿਰਦੀ ਤੁਹਾਨੂੰ ਦਿਖਾਈ ਦਿੰਦੀ ਆ, ਪਰ ਇਹ ਸਾਰੇ ਪਾਪੀਆਂ ਦੀ ਜ਼ਮੀਰ ਮਰੀ ਹੋਈ ਆ, ਇਹ ਪਹਿਲਾਂ ਹੀ ਮਰ ਚੁੱਕੇ ਨੇ।
ਤੇ ਵੀਡੀਓ ਚੰਗੀ ਲੱਗੀ, ਆਪਣੇ ਕਮੈਂਟ ਜ਼ਰੂਰ ਕਰਨਾ। ਤੇ ਤੁਹਾਡਿਆਂ ਦਾ ਮੈਂ ਸਾਰੇ ਜਿੰਨੇ ਸਰੋਤੇ ਮੈਨੂੰ ਵੇਖਦੇ ਨੇ, ਚਾਹੁਣ ਵਾਲੇ ਭੈਣ ਭਰਾ, ਨੌਜਵਾਨ, ਬਜ਼ੁਰਗ, ਸਾਡੀਆਂ ਭੈਣਾਂ, ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਇਹ ਗੱਲ ਸੱਚ ਆ ਕਿ ਸੁਖਬੀਰ ਬਾਦਲ ਉਸ ਦਿਨ ਭੁੱਬਾ ਮਾਰ ਕੇ ਰੋਇਆ ਹੋਣਾਗਾ ਤੇ ਗਿਆਨੀ ਮੱਲ ਸਿੰਘ ਇਸ ਸੰਸਾਰ ਤੋਂ ਜਿਹੜਾ ਇਹਨਾਂ ਦੇ ਪਿਓ ਪੁੱਤਰ ਤੋਂ ਦੁਖੀ ਹੋ ਕੇ ਉਹ ਇੱਕ ਦਰਦ ਕੌਮ ਦਾ ਲੈ ਕੇ ਇਸ ਦੁਨੀਆ ਤੋਂ ਚੱਲਿਆ। ਇਸ ਕਰਕੇ ਹੀ ਆ ਕਹਿੰਦੇ ਕਿ ਉਹਦੇ ਅੰਦਰ ਇੱਕ ਇਹ ਬੈਠ ਗਿਆ ਸੀ ਕਿ ਮੈਂ ਬਹੁਤ ਵੱਡਾ ਜਿਹੜਾ ਪਾਪ ਕਰ ਬੈਠਾ, ਇਹਦਾ ਮੈਨੂੰ ਹੁਣ ਜਿਹੜਾ ਕੌਮ ਮਾਫ ਨਹੀਂ ਕਰੇਗੀ। ਤੇ ਉਹਦੇ ਅੰਦਰ ਕਹਿੰਦੇ ਟੈਨਸ਼ਨ ਪੈ ਗਈ ਉਹਦੇ ਦਿਮਾਗੀ, ਤੇ ਉਹ ਬੰਦਾ ਇਸ ਦੁਨੀਆ ਤੋਂ ਚੱਲ ਵਸਿਆ। ਇਹ ਗਿਆਨੀ ਮੱਲ ਸਿੰਘ ਆ, ਤਰਲੋਚਨ ਸਿੰਘ ਜਿਹੜੇ ਗਿਆਨੀ ਆਪਣਾ ਗੁਰਬਚਨ ਸਿੰਘ, ਸਾਰੇ ਜਿਹੜੇ ਉੱਥੇ ਇਕੱਠੇ ਗਏ ਸੀ, ਮਾਫੀ ਮੰਗਣ ਗਏ ਸੀ, ਮਾਫੀ ਮੰਗਣ ਗਏ ਸੀ ਨਾ, ਉਹ ਮਾਫੀ ਇਹਨਾਂ ਤੋਂ ਮੰਗਦਾ ਗਾ, ਇਹ ਮਾਫੀ ਸੁਖਬੀਰ ਬਾਦਲ ਤੋਂ ਮੰਗਦੇ ਨੇ। ਫਿਰ ਮਾਫੀਆਂ ਤੇ ਮਾਫੀਆਂ ਕਿੱਥੇ ਜਾ ਕੇ ਹੁੰਦਾ ਗਾ। ਤੇ ਫਿਰ ਜਿਹਨੂੰ ਆਪਾਂ ਦੁਨਿਆਵੀ ਅਦਾਲਤਾਂ ਕਹਿੰਦੇ ਆ, ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਦਾ। ਤੇ ਪਰ ਅੱਜ ਉਸ ਜੱਜ ਨੇ ਜਿਹੜਾ, ਉਹਦਾ ਨਾਮ ਮੇਰੇ ਤੋਂ ਵਿਸਰ ਗਿਆ ਹੋਣਾ, ਛੋਟੀ ਜਿਹੀ ਉਮਰ ਦਾ ਜੱਜ ਸੀ, ਉਸਨੇ ਠੋਕ ਕੇ ਰੱਖ ਦਿੱਤਾ ਸਰਸੇ ਵਾਲੇ ਨੂੰ। ਬਲਾਤਕਾਰੀ ਦੀ ਸਜ਼ਾ ਵੀ ਸੁਣਾ ਦਿੱਤੀ ਤੇ ਕਾਤਲ ਦੀ ਸਜ਼ਾ ਵੀ ਸੁਣਾ ਦਿੱਤੀ ਕਿ ਇਹ ਬੰਦਾ ਬਲਾਤਕਾਰੀ ਵੀ ਹੈ, ਕਾਤਲ ਵੀ ਹੈ, ਡਕੈਤੀ ਵੀ ਹੈ ਬੰਦਾ ਇਹ, ਚੋਰ ਵੀ ਹੈ ਬੰਦਾ ਇਹ, ਠੱਗ ਵੀ ਹੈ ਬੰਦਾ ਇਹ। ਤੇ ਇੱਕ ਸਾਧੂਆਂ ਦੇ ਕੱਪੜੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਰਿਹਾ ਤੇ ਅੱਜ ਉਹਦੀਆਂ ਭੇਡਾਂ ਖੱਚਾਂ ਫੇਰ ਉਹਦੇ ਮਗਰ ਜਿਹੜੀਆਂ ਬਲੂੰਗੜੇ ਵਾਂਗੂ ਬਿਆਂ ਬਿਆਂ ਕਰਦੀਆਂ ਫਿਰਦੀਆਂ। ਸ਼ਰਮ ਨਾਲ ਮਰ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਲੈ ਕੇ ਜਲਦੀ ਤੁਹਾਡੇ ਦੇ ਮੂਹਰੇ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।